Welcome back ਜੀ, ਪ੍ਰੋਗਰਾਮ ਸੁਣ ਰਹੇ ਹੋ ਜ਼ਰਖੇਜ਼ ਪਾਕਿਸਤਾਨ FM 101 radio Pakistan Sargodha ਦੇ ਲਾਈਵ ਸਟੂਡੀਓ ਤੋਂ। ਸੁਣ ਰਹੇ ਦੋਸਤੋ, ਬੂਟਾ ਸ਼ਾਕਰ, ਡਿਸਟ੍ਰਿਕਟ ਲਈਆ ਨਾਲ ਉਹਨਾਂ ਦਾ ਤਾਅਲੁਕ, ਸੋਹਣੀ ਪੰਜਾਬੀ ਲਿਖਦੇ ਨੇ। ਇਸ ਤੋਂ ਪਹਿਲਾਂ ਵੀ ਕਈ ਵਾਰੀ ਉਹਨਾਂ ਦਾ ਕਲਾਮ ਤੁਹਾਡੀ ਖਿਦਮਤ 'ਚ ਪੇਸ਼ ਕੀਤਾ ਤੇ ਅੱਜ ਉਹਨਾਂ ਦੀ ਇੱਕ ਖੂਬਸੂਰਤ ਨਜ਼ਮ ਤੁਹਾਡੀ ਖਿਦਮਤ 'ਚ ਪੇਸ਼ ਕਰਨਾ ਜੀ, ਉਹ ਨਹੀਂ ਭੁੱਲਦਾ। ਦੱਸਾਂ ਕੀ ਮੈਂ ਆਪ ਜ਼ਬਾਨੋਂ, ਮੂਰਤ ਸੀ ਕੋਈ ਵੱਖ ਜਹਾਨੋਂ, ਅੰਤ ਅਖੀਰਾਂ ਹੱਦ ਨਾ ਪੁੱਛੋ, ਸਭੇ ਸਿਫਤਾਂ ਬਾਹਰ ਬਿਆਨੋਂ। ਰੂਪ ਸਮੁੰਦਰ ਕੰਢਿਓਂ ਡੁੱਲਦਾ, ਉਹ ਨਹੀਂ ਭੁੱਲਦਾ, ਉਹ ਨਹੀਂ ਭੁੱਲਦਾ। ਸੱਤੇ ਖੈਰ ਸਲਾਮਾਂ ਵਰਗਾ, ਕਿਸਮਤ ਪੁੜੀ ਇਨਾਮਾਂ ਵਰਗਾ। ਚੇਤਰ ਚੜ੍ਹਿਆ ਅੱਧਾ ਸੂਰਜ, ਪੋਹ ਦੀਆਂ ਠੰਡੀਆਂ ਸ਼ਾਮਾਂ ਵਰਗਾ। ਪਾਰਸ ਵੀ ਨਹੀਂ ਉਸ ਦੇ ਮੁੱਲ ਦਾ, ਉਹ ਨਹੀਂ ਭੁੱਲਦਾ, ਉਹ ਨਹੀਂ ਭੁੱਲਦਾ। ਤੇ ਨਹਿਰੇ ਦੇ ਵਿੱਚ ਲੋ ਦੇ ਵਾਂਗਰ, ਫੁੱਲਾਂ ਵਿੱਚ ਖੁਸ਼ਬੋ ਦੇ ਵਾਂਗਰ, ਤਰਸੀ ਅੱਖ ਦੇ ਨੂਰ ਬਰਾਬਰ, ਦਿਲ ਨੂੰ ਲੱਗੀ ਖੋਹ ਦੇ ਵਾਂਗਰ। ਗੀਤ ਬਹਾਰਾਂ ਦੀ ਬੁਲਬੁਲ ਦਾ, ਗੀਤ ਬਹਾਰਾਂ ਦੀ ਬੁਲਬੁਲ ਦਾ, ਉਹ ਨਹੀਂ ਭੁੱਲਦਾ, ਉਹ ਨਹੀਂ ਭੁੱਲਦਾ। ਤੇ ਸਾਵਣ ਬੱਦਲਾਂ ਦੇ ਪਰਛਾਵੇਂ, ਸਾਵਣ ਬੱਦਲਾਂ ਦੇ ਪਰਛਾਵੇਂ, ਰੁੱਤਾਂ ਰੰਗਾਂ ਦੇ ਸਰਨਾਵੇਂ, ਜੋਬਨ ਸ਼ੀਸ਼ੇ ਦੇ ਲਸ਼ਕਾਰੇ, ਧੁੱਪ ਸੁਲੱਖਣੀ ਲਹਿਰਾਂ ਸਾਵੇਂ, ਚੰਨ ਦਾ ਚਾਨਣ ਪਾਣੀ ਘੁਲਦਾ, ਉਹ ਨਹੀਂ ਭੁੱਲਦਾ। ਤੇ ਮੱਚਦਾ ਭਾਂਬੜ ਭਖਦਾ ਕੋਲਾ, ਮੱਚਦਾ ਭਾਂਬੜ ਭਖਦਾ ਕੋਲਾ, ਅੰਬਰੀਂ ਚੜ੍ਹਿਆ ਵਾ ਵਰੋਲਾ, ਸ਼ਾਕਰ ਕਿੰਜ ਵਸਾਰਨ ਅੱਖਾਂ, ਸ਼ਾਕਰ ਕਿੰਜ ਵਸਾਰਨ ਅੱਖਾਂ, ਮਖਮਲ ਨਰਮ ਕਪਾਹ ਦਾ ਗੋਲਾ, ਵਿੱਚ ਖਿਆਲਾਂ ਝੱਖੜ ਝੁਲਦਾ, ਉਹ ਨਹੀਂ ਭੁੱਲਦਾ, ਉਹ ਨਹੀਂ ਭੁੱਲਦਾ। ਸੁਣਨਾ ਦੋਸਤੋ, ਇਹ ਖੂਬਸੂਰਤ ਕਲਾਮ ਸੀ ਮੁਹੰਮਦ ਬੂਟਾ ਸ਼ਾਕਰ ਹੋਰਾਂ ਦਾ, ਡਿਸਟ੍ਰਿਕਟ ਲਈਆ ਨਾਲ ਤਾਅਲੁਕ। ਦੁਆ ਹੈ ਜੀ ਕਿ ਇਸੇ ਤਰ੍ਹਾਂ ਖੂਬਸੂਰਤ ਅੰਦਾਜ਼ ਵਿੱਚ ਲਿਖਦੇ ਰਹਿਣ। ਅੱਲਾ ਦੀ ਜ਼ਾਤ ਪਾਕ ਉਹਨਾਂ ਨੂੰ ਸੁੱਖ, ਸਿਹਤ, ਸਲਾਮਤੀ ਅਤਾ ਕਰੇ। ਪ੍ਰੋਗਰਾਮ ਜ਼ਰਖੇਜ਼ ਪਾਕਿਸਤਾਨ, FM 101 radio Pakistan Sargodha ਦੇ ਲਾਈਵ ਸਟੂਡੀਓ ਤੋਂ।